ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਧਿਆਪਕਾਂ ਦੇ ਹੱਕ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਇਕਵੰਜਾ ਅਠੱਤਰ ਅਧਿਆਪਕਾਂ ਦੇ ਜਾਰੀ ਕਰੋ, ਜਾਰੀ ਕਰੋ। ਅਧਿਆਪਕਾਂ ਦੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਅਧਿਆਪਕਾਂ ਦੇ ਹੱਕ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲਟੇਰੀ ਮੁਰਦਾਬਾਦ। ਇਕਵੰਜਾ ਅਠੱਤਰ ਅਧਿਆਪਕਾਂ ਦੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਕਵੰਜਾ ਅਠੱਤਰ ਅਧਿਆਪਕਾਂ ਦੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਥੀਓ, ਦੋਨੋਂ ਬਾਹਾਂ ਆਪਣੀਆਂ ਖੜੀਆਂ ਕਰ ਲਓ,
ਜਿਹੜੇ ਪਿੱਛੇ ਸਾਥੀ ਨੇ ਉਹ ਉੱਪਰ ਕਰ ਲੈਣ,
ਝੰਡੇ ਉੱਪਰ ਕਰ ਲਓ,
ਪਿੱਛੇ ਖੜ ਜਾਓ।
ਪਿੱਛੇ ਕਰ ਦਿਓ। ਕ੍ਰਿਸ਼ਨ ਜੀ।
ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਕਵੰਜਾ ਅਠੱਤਰ ਅਧਿਆਪਕਾਂ ਦੇ ਬਕਾਏ ਜਾਰੀ ਕਰੋ, ਅਧਿਆਪਕਾਂ ਦੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੂਤਰੀ ਅਫਸਰਸ਼ਾਹੀ ਮੁਰਦਾ।
ਉਸ ਮੀਟਿੰਗ ਦੇ ਵਿੱਚ ਜਿਵੇਂ ਅੱਜ ਪ੍ਰਧਾਨ ਜੀ ਨੇ ਕਿਹਾ ਕਿ ਪੱਚੀ ਤਰੀਕ ਜਾਂ ਫਿਰ ਉਹਦੀ ਇੱਕ ਜਿਹੜਾ ਉੱਥੇ ਸਾਰੇ ਸੰਘਰਸ਼ੀ ਧਿਰਾਂ ਇਕੱਠੀਆਂ ਹੋ ਰਹੀਆਂ ਨੇ ਸੰਗਰੂਰ ਵਿਖੇ, ਉਹ 'ਚ ਜਾਵਾਂਗੇ।
ਹਾਂਜੀ, ਅੱਜ ਦੇਖੋ, ਅੱਜ ਸਿੰਗਲ ਏਜੰਡੇ ਨੂੰ ਲੈ ਕੇ ਅਸੀਂ ਅਧਿਆਪਕ ਇੱਥੇ ਇਕੱਠੇ ਹੋਏ ਹਾਂ ਡੈਮੋਕ੍ਰੈਟਿਕ ਟੀਚਰਸ ਫਰੰਟ ਦੀ ਅਗਵਾਈ ਦੇ ਵਿੱਚ। ਮਾਮਲਾ ਇਹ ਆ ਕਿ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਇਕਵੰਜਾ ਅਠੱਤਰ ਭਰਤੀ ਸੀ ਜਿਹੜੀ, ਉਹਦੇ ਅਧੀਨ ਅਧਿਆਪਕ ਨਿਯੁਕਤ ਹੋਏ।
ਤੇ ਦੂਸਰਾ ਸੱਦਾ ਹੈਗਾ ਕੱਲ੍ਹ ਨੂੰ, ਯਾਨੀ ਸਤਾਰਾਂ ਤਰੀਕ ਨੂੰ, ਪੁਰਾਣੇ ਸਕੇਲ ਬਹਾਲੀ ਕਮੇਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਸਕੂਲਾਂ ਦੇ ਵਿੱਚ ਕਾਲੀਆਂ ਪੱਟੀਆਂ ਲਗਾ ਕੇ।
ਉਹ ਅਧਿਆਪਕਾਂ ਨੂੰ ਰੈਗੂਲਰ ਕਰਨ ਤੋਂ ਬਾਅਦ ਪਰਖ ਸਮੇਂ ਦੇ ਵਿੱਚ ਪੂਰਾ ਤਨਖਾਹ ਸਕੇਲ ਦੇਣਾ ਬਣਦਾ ਸੀ, ਪਰ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਨਾਲ ਧੱਕਾ ਹੋਇਆ।
ਉਹ ਆਪਾਂ ਸਕੂਲ ਦੇ ਵਿੱਚ ਹੀ ਕਰਨਾ, ਉਹ ਜਿਹੜੇ ਕਾਲੀਆਂ ਪੱਟੀਆਂ ਲਾ ਕੇ ਵਿਰੋਧ ਪ੍ਰਗਟ ਕਰਨਾ ਇਸ ਗੱਲ ਲਈ ਕਿਉਂਕਿ ਸਰਕਾਰ ਨੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਨਵੇਂ ਸਕੇਲ ਜਿਹੜੇ ਨੇ ਉਹ ਲਾਗੂ ਕੀਤੇ ਨੇ, ਤੇ ਨਵੇਂ ਸਕੇਲਾਂ ਦੇ ਵਿੱਚ ਜਿਹੜੇ ਅਧਿਆਪਕ ਭਰਤੀ ਹੋਏ ਨੇ ਉਹਨਾਂ ਦੀ ਤਨਖਾਹ ਦਾ ਫਰਕ ਪੁਰਾਣੇ ਅਧਿਆਪਕਾਂ ਨਾਲੋਂ ਬਹੁਤ ਜ਼ਿਆਦਾ ਹੈ।
ਧੱਕਾ ਕਰਦੇ ਹੋਏ ਇਹਨਾਂ ਨੂੰ ਪਰਖ ਸਮੇਂ ਦੇ ਵਿੱਚ ਪੂਰਾ ਸਕੇਲ ਦੇਣ ਦੀ ਥਾਂ ਦੇ ਉੱਪਰ ਬੇਸਿਕ ਦਿੱਤੀ ਗਈ। ਤੇ ਜਦੋਂ ਇਹ ਅਧਿਆਪਕ ਹਾਈ ਕੋਰਟ ਦਾ ਰੁਖ ਕਰਦੇ ਨੇ ਤੇ ਉਸ ਦਾ ਫੈਸਲਾ ਆਉਂਦਾ, ਤਾਂ ਇੱਕ ਪਾਸੇ ਤਾਂ ਸਾਡਾ ਜਿਹੜਾ ਸਿੱਖਿਆ ਵਿਭਾਗ ਆ ਉਹ ਉਹਨਾਂ ਨੂੰ ਜਨਰਲਾਈਜ਼ ਕਰਨ ਦਾ ਸਪੀਕਿੰਗ ਆਰਡਰ ਜਾਰੀ ਕਰਦਾ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ।
ਤੇ ਇਹ ਇੱਕ ਨਵੀਂ ਤਰ੍ਹਾਂ ਦੀ ਵੰਡੀ ਹੈ ਜਿਹੜੀ ਅਧਿਆਪਕਾਂ ਦੇ ਵਿੱਚ ਪਾਈ ਜਾ ਰਹੀ ਆ, ਕਿਉਂਕਿ ਜੇ ਇਸ ਤਰੀਕੇ ਅਧਿਆਪਕ ਅਲੱਗ-ਅਲੱਗ ਹੋ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੰਗਾਂ ਵੀ ਅਲੱਗ-ਅਲੱਗ ਹੋ ਜਾਣਗੀਆਂ।
ਦੂਜੇ ਪਾਸੇ ਉਸ ਦੇ ਉੱਪਰ ਜਿਹੜੇ ਹੇਠਲੇ ਪੱਧਰ ਦੇ ਅਧਿਕਾਰੀ ਨੇ ਉਹ ਰੋਕਾਂ ਲਗਾ ਦਿੰਦੇ ਨੇ ਕਿ ਸਿਰਫ ਇਹ ਫੈਸਲਾ ਉਹ ਪਟੀਸ਼ਨਰਾਂ ਦੇ ਉੱਪਰ ਲਾਗੂ ਹੋਊਗਾ।
ਤਾਂ ਸਾਡਾ ਇਹ ਹੈ ਵੀ ਸਾਰੇ ਅਧਿਆਪਕ ਪੰਜਾਬ ਦੇ ਸਕੇਲ ਨੇ ਜਿਹੜੇ ਉਹਨਾਂ ਦੇ ਵਿੱਚ ਨੌਕਰੀ ਕਰਨ ਤੇ ਉਹਨਾਂ ਨੂੰ ਉਹੀ ਸਕੇਲ ਜਿਹੜੇ ਨੇ ਉਹ ਮਿਲਣ।
ਜਦ ਕਿ ਸਾਡੀਆਂ ਜਿੰਨੀਆਂ ਵੀ ਪਿਛਲੇ ਸਮੇਂ 'ਚ ਮੀਟਿੰਗਾਂ ਹੋਈਆਂ ਨੇ, ਸਿੱਖਿਆ ਸਕੱਤਰ ਨਾਲ ਮੀਟਿੰਗ ਹੋਈ, ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੋਈ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਦੁਹਰਾਈ ਕਿ ਇੱਕ ਕਾਡਰ ਦੇ ਉੱਪਰ ਦੋ ਤਰ੍ਹਾਂ ਦੇ ਜਿਹੜੇ ਸਕੇਲ ਨੇ ਉਹ ਲਾਗੂ ਨਹੀਂ ਹੋ ਸਕਦੇ।
ਤਾਂ ਉਮੀਦ ਕਰਦੇ ਹਾਂ ਕਿ ਕੱਲ੍ਹ ਦੇ ਐਕਸ਼ਨ ਦੇ ਵਿੱਚ ਤੁਸੀਂ ਆਪਣੇ ਆਪਣੇ ਸਕੂਲਾਂ ਦੇ ਵਿੱਚ ਕਾਲੇ ਪਿੰਡੀਆਂ ਲਾ ਕੇ ਉਹਦਾ ਰੋਸ ਪ੍ਰਗਟ ਕਰੋਗੇ ਤੇ ਪੱਚੀ ਤਰੀਕ ਲਈ ਵੀ ਜਾਣ ਵਾਸਤੇ ਤਿਆਰ ਹੋਵੋਗੇ।
ਇਸ ਕਰਕੇ ਜੇ ਪੰਜ ਸਾਢੇ ਪੰਜ ਸੌ ਜਿਹੜੇ ਅਧਿਆਪਕ ਪਟੀਸ਼ਨਰ ਨੇ, ਜੇ ਉਹਨਾਂ ਨੂੰ ਪਰਖ ਸਮੇਂ 'ਚ ਪੂਰਾ ਸਕੇਲ ਮਿਲ ਮਿਲ ਰਿਹਾ, ਤਾਂ ਬਾਕੀ ਅਧਿਆਪਕ ਚਾਹੇ ਪਟੀਸ਼ਨਰ ਹੋਣ ਚਾਹੇ ਨਾ ਹੋਣ, ਉਹਨਾਂ ਨੂੰ ਪੂਰਾ ਸਕੇਲ ਹੀ ਮਿਲੂਗਾ।
ਤੇ ਬਾਈ ਤੋਂ ਬਾਅਦ ਆਪਾਂ ਮੰਗ ਪੱਤਰ ਦੇਣ ਵਾਸਤੇ ਚੱਲਦੇ।
ਇਸ ਕਰਕੇ ਬਾਰ-ਬਾਰ ਲਾਰੇ ਲਾਰੇ ਲਗਾਏ ਜਾ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਤਿੰਨ ਚਾਰ ਦਿਨਾਂ ਦੇ ਵਿੱਚ ਜਿਹੜਾ ਲੈਟਰ ਆ ਉਹ ਜਾਰੀ ਕਰ ਦੇਵਾਂਗੇ, ਤਾਂ ਜੋ ਜਿੰਨੇ ਵੀ ਨਾਨ ਪਟੀਸ਼ਨਰ ਅਧਿਆਪਕ ਨੇ ਉਹਨਾਂ ਨੂੰ ਕਿਸੇ ਤਰੀਕੇ ਦਾ ਅੜਿੱਕਾ ਨਹੀਂ ਰਹੂਗਾ। ਪਰ ਇਹ ਅੜਿੱਕੇ ਦੂਰ ਨਹੀਂ ਹੋ ਰਹੇ। ਇਸ ਕਰਕੇ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਇਕੱਠੇ ਹੋਏ ਹਾਂ। ਇੱਥੋਂ ਅਸੀਂ ਰੋਸ ਮਾਰਚ ਕਰਕੇ ਜਾਵਾਂਗੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵੱਲ ਤੇ ਡਿਪਟੀ ਕਮਿਸ਼ਨਰ ਰਾਹੀਂ ਅਸੀਂ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਜਿਹੜੇ ਦਾਅਵਾ ਕਰਦੇ ਨੇ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਲਿਆ, ਜਦ ਕਿ ਸਾਡਾ ਮੰਨਣਾ ਇਹ ਆ ਕਿ ਪੰਜਾਬ ਦੇ
ਕੀ ਨਾਮ ਹੈ? ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਸ਼ੈਲੀ ਸ਼ਰਮਾ।
ਚਲਿਏ, ਧਰਨਾ ਲਾਇਆ, ਮੰਗਾਂ ਦੱਸੋ ਕੀ ਤੁਹਾਡੀ?
ਹਾਂਜੀ ਸਰ, ਇਕਵੰਜਾ ਅਠੱਤਰ ਅਧਿਆਪਕ ਜੋ ਕਿ ਦੋ ਹਜ਼ਾਰ ਚੌਦਾਂ ਵਿੱਚ ਅਪੁਆਇੰਟ ਹੋਏ ਸੀ ਫਸਟ ਟੀਚਰ ਐਲੀਜੀਬਿਲਟੀ ਟੈਸਟ ਦੇ ਬੇਸਿਸ ਤੇ, ਤੇ ਉਹਨਾਂ ਕਰਮਚਾਰੀਆਂ ਦੇ ਨਾ ਜੋ ਕੰਟਰੈਕਟ ਲੈਟਰ ਸੀ, ਉਹਨਾਂ ਵਿੱਚ ਹੀ ਲਿਖਿਆ ਗਿਆ ਸੀਗਾ ਕਿ ਤਿੰਨ ਸਾਲ ਜੋ ਇਹਨਾਂ ਦਾ ਕੰਟਰੈਕਟ ਪੀਰੀਅਡ ਹੋਏਗਾ, ਉਸ ਤੋਂ ਬਾਅਦ ਫੁੱਲ ਸਕੇਲ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਣਾ ਸੀ। ਉਸ ਸਮੇਂ ਦੀ ਜੋ ਸਰਕਾਰ ਸੀਗੀ, ਉਹਨਾਂ ਨੇ ਵੀ ਬੜਾ ਧੱਕਾ ਕੀਤਾ, ਕਿਉਂਕਿ ਜੋ ਕਰਮਚਾਰੀਆਂ ਨੂੰ ਤਿੰਨ ਸਾਲ ਬਾਅਦ ਜੋ ਰੈਗੂਲਰ ਕੀਤਾ ਜਾਣਾ ਸੀ, ਉਹਨਾਂ ਨੂੰ ਰੈਗੂਲਰ ਕਰਦੇ ਕਰਦੇ ਇਹਨਾਂ ਨੇ ਪੰਜ ਸਾਲ ਦਾ ਸਮਾਂ ਲਗਾ ਦਿੱਤਾ। ਹੁਣ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਸ਼ ਵਿੱਚ ਨਾ ਜਿਹੜੇ ਕੋਰਟ ਕੇਸਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਤਾਂ ਇਹਦੇ ਵਿੱਚ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਅਧਿਕਾਰੀ, ਜਿਹੜਾ ਵਿਭਾਗ ਇਹਨਾਂ ਚੀਜ਼ਾਂ ਲਈ ਜ਼ਿੰਮੇਦਾਰ ਹੈ, ਜਦੋਂ ਤੁਸੀਂ ਇੱਕ ਇੰਪਲੋਈ ਨੂੰ ਇੱਕ ਕੰਟਰੈਕਟ ਲੈਟਰ ਦੇ ਰਹੇ ਹੋ, ਉਹਦੇ ਵਿੱਚ ਮੈਂਸ਼ਨ ਕਰ ਰਹੇ ਹੋ ਕਿ ਇਹ ਨਿਯਮਾਂ ਤਹਿਤ ਤੁਹਾਡੀ ਭਰਤੀ ਹੈ, ਤਾਂ ਉਹਨਾਂ ਨਿਯਮਾਂ ਨੂੰ ਤੁਸੀਂ ਖੁਦ ਹੀ ਲਾਗੂ ਨਹੀਂ ਕਰ ਰਹੇ, ਤਾਂ ਉਹ ਕੋਰਟ ਵਿੱਚ ਅਧਿ ਕਰਮਚਾਰੀਆਂ ਜਿਹੜੇ ਜਾਣ ਲਈ ਮਜਬੂਰ ਹੈ। ਤਾਂ ਜਿਹੜੇ ਅਧਿਕਾਰੀਆਂ ਜਾਂ ਵਿਭਾਗ ਕਰਕੇ ਸਾਨੂੰ ਕੋਰਟ ਵੱਲ ਰੁਖ ਕਰਨਾ ਪੈਂਦਾ ਹੈ, ਨਿਯਮਾਂ ਦੀ ਪਾਲਣਾ ਨਹੀਂ ਹੋ ਰਹੀ, ਤਾਂ ਉਹਨਾਂ ਦੇ ਵਿਰੁੱਧ ਜੁਰਮਾਨਾ ਜਾਂ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਇਸ ਤਰ੍ਹਾਂ ਦੇ ਮਸਲੇ ਆ ਜਿਹੜੇ ਉਹ ਪਹਿਲਾਂ ਹੀ ਨੀਚੇ ਵਾਲੇ ਸਤਰ ਤੇ ਹੀ ਸੁਲਝੇ ਸੁਲਝਾਏ ਜਾ ਸਕਣ।
ਹੈਲੋ, ਇੱਕ ਬੇਨਤੀ ਆ ਵੀ ਦੋ ਲਾਈਨਾਂ ਬਣਾ ਲਈਏ ਆਪਾਂ, ਦੋ ਲਾਈਨਾਂ ਚੱਲੀਏ।
ਇਸ ਤੋਂ ਬਿਨਾਂ ਇਹ ਬੇਨਤੀ ਹੈ ਕਿ ਜੋ ਇਕਵੰਜਾ ਅਠੱਤਰ ਅਧਿਆਪਕਾਂ ਦਾ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਇੱਕ ਜਨਰਲ ਜਨਰਲਾਈਜ਼ ਕੀਤਾ ਗਿਆ, ਵਿਭਾਗ ਵੱਲੋਂ ਲੈਟਰ ਆਇਆ ਹੈ ਕਿ ਜੋ ਇਹਨਾਂ ਦਾ ਦੋ ਸਾਲ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਫੁੱਲ ਸਕੇਲ ਦਿੱਤਾ ਜਾਣਾ ਸੀ, ਕਿ ਉਹ ਸਾਰਿਆਂ ਨੂੰ ਹੀ ਦਿੱਤਾ ਜਾਣਾ ਹੈ। ਬਟ ਉਹ ਹੁਣ ਇਹ ਬੜੇ ਅਫਸੋਸ ਦੀ ਗੱਲ ਹੈ ਕਿ ਵਿਭਾਗ ਵੱਲੋਂ ਕਿਸੇ ਤਰ੍ਹਾਂ ਦੀਆਂ ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਸਿਰਫ ਜਿਹੜੇ ਆਪਣੇ ਪਟੀਸ਼ਨਰਸ ਹੈ ਉਹਨਾਂ ਨੂੰ ਅਸੀਂ ਲਾਭ ਦੇਣਾ। ਇਹ ਕਿੱਦਾਂ ਪੋਸੀਬਲ ਹੈ ਕਿ ਇੱਕੋ ਤਰ੍ਹਾਂ ਦੀ ਭਰਤੀ ਹੋਵੇ ਤੇ ਇੱਕੋ ਤਰ੍ਹਾਂ ਦੀ ਭਰਤੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਤੁਸੀਂ ਸਕੇਲ ਹੈ ਜਿਹੜਾ ਉਹ ਲਾਗੂ ਕਰੋਗੇ? ਤੇ ਇਸ ਤਰ੍ਹਾਂ ਦੀ ਜਿਹੜੀ ਨਾਜਾਇਜ਼ ਹਰਕਤਾਂ ਨੇ ਵਿਭਾਗ ਦੀਆਂ ਕਹੋ ਜਾਂ ਸਰਕਾਰ ਦੀਆਂ ਕਹੋ, ਉਹ ਅਸੀਂ ਬਿਲਕੁਲ ਵੀ ਕਿਸੇ ਵੀ ਹਾਲਤ ਤੇ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਇਹਦੇ ਲਈ ਇਹ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹਾਂ ਤੇ ਹੁਣ ਫੇਰ ਤੋਂ ਸਾਡਾ ਸੰਘਰਸ਼ ਜਾਰੀ ਹੈ। ਅੱਜ ਵੀ ਜ਼ਿਲ੍ਹਾ ਪੱਧਰ ਤੇ ਸੰਘਰਸ਼ ਹੋ ਰਿਹਾ ਤੇ ਅੱਗੇ ਤੋਂ ਸਾਡੇ ਜਿਹੜਾ ਸੰਘਰਸ਼ ਹੈ ਉਹ ਹੋਰ ਤਿੱਖਾ ਹੁੰਦਾ ਜਾਏਗਾ। ਧੰਨਵਾਦ ਜੀ।